ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭਰਾਵਾਂ ਨੂੰ। ਬੇਨਤੀ ਕੀਤੀ ਜਾਂਦੀ ਆ ਵੀ ਆਹ ਵੀਰ ਦੀ ਵਿਚਾਰੇ ਦੀ ਗਰੀਬ ਪਰਿਵਾਰ ਸੀਗਾ, ਪੈਂਹਠ ਸੱਤਰ ਸਾਲ ਦਾ ਹੈਗਾ ਵਿਚਾਰਾ ਤੇ ਨਿੱਕਾ ਜਿਹਾ ਦਾ ਇੱਕ ਬੱਚਾ, ਇੱਕ ਵਿਚਾਰੇ ਦੇ ਧੀ ਆ ਬਾਈ ਜੀ। ਤੇ ਇਹਦੀ ਬਾਈ ਜੀ ਆ ਦੋ ਦਿਨ ਦੀ ਝੜੀ ਲੱਗਣ ਦੇ ਕਾਰਨ ਤੇ ਆ ਵਿਚਾਰੇ ਦੀ ਬਾਈ ਜੀ ਛੱਤ ਡਿੱਗ ਪਈ ਆ ਵਾਹਵਾ ਬਾਈ ਜੀ। ਹਜੇ ਕੋਈ ਵੀ ਜੀ ਘਰ ਦਾ ਮੈਂਬਰ ਆ ਘਰੇ ਹੈ ਨਹੀਂ ਸੀਗਾ।
ਗੰਜੇ ਆ ਫੜੀ ਆ ਸਮਾਨ ਕਢਾ ਪਹਿਲਾਂ ਆ ਜਿਹੜਾ ਮੈਨੂੰ ਦੀਦਾ ਦੀਦਾ ਨਾ।
ਗੁੱਡਗਾ ਸੀਗੀ, ਉਹ ਵਿਚਾਰੀ ਬਾਹਰ ਤੁਰ ਗਈ, ਬਾਹਰ ਨਿਕਲ ਗਈ।
ਇਹ ਜੱਟ ਇੱਧਰ ਆ ਗਿਆ, ਇੱਧਰ ਆ, ਇੱਧਰ ਆ, ਇੱਧਰ ਵੀ ਡਿੱਗੀ ਡਿੱਗੀ ਆ।
ਜੇ ਉਹ ਵਿਚਾਰੀ ਬਾਹਰ ਨਾ ਨਿਕਲਦੀ, ਵੈਸੇ ਪ੍ਰਮਾਤਮਾ ਨੇ ਹੱਥ ਦੇ ਕੇ ਕੰਨਿਆ ਨੂੰ ਵਿਚਾਰੀ ਨੂੰ ਬਚਾ ਲਿਆ।
ਜਾਂ ਤਾਂ ਇੱਧਰ ਇੱਥੇ ਵੀ ਨਾ ਖੜ, ਇੱਥੇ ਨਾ ਖੜ। ਉਹਨਾਂ ਕੋਲ ਫੜਾ ਝੋਲੇ 'ਚ ਪਾ, ਝੋਲੇ 'ਚ ਫੜਾ ਦੇ ਚਾਚਾ ਫੜਾ।
ਜੇ ਕਿਤੇ ਉਹ ਅੰਦਰ ਹੀ ਬਾਈ ਜੀ ਖੜੀ ਹੁੰਦੀ ਤੇ ਹੋ ਸਕਦਾ ਉਹਦੇ ਵਿਚਾਰੀ ਜਵਾਕੜੀ ਦੇ ਉੱਤੇ ਡਿੱਗ ਪੈਂਦੀ। ਇੱਕ ਹੀ ਵਿਚਾਰੇ ਕੋਲੇ ਕਮਰਾ ਸੀਗਾ ਉਹਦੇ ਕੋਲੇ ਤੇ ਇੱਕ ਹੀ ਬਾਈ ਜੀ ਡਿੱਗ ਪਿਆ। ਆਹ ਵਿਚਾਰੇ ਕੋਲੇ ਸਾਰਾ ਮਰਲਾ ਸਵਾ ਮਰਲਾ ਹੀ ਜਗ੍ਹਾ ਬਾਈ ਜੀ। ਆਹ ਸਾਰੇ ਦਾ ਸਾਰਾ ਇੰਨਾ ਕੁ ਮਕਾਨ ਹੈ ਇਹਦਾ ਬਾਈ ਦਾ ਵਿਚਾਰੇ ਦਾ। ਤੇ ਵਾਹਵਾ ਕੁਦਰਤ ਮਾਲਕ ਦੀ ਆਹ ਭੈਣ ਭਰਾ ਸਾਰੇ ਭੱਜ ਕੇ ਆਏ। ਇਹਨਾਂ ਨੇ ਬਾਈ ਜੀ ਸਮਾਨ ਸੱਪਾ ਇਹਦਾ ਵੀਰ ਦਾ ਵਿਚਾਰੇ ਦਾ ਬਾਹਰ ਕੱਢਿਆ। ਆਹ ਹਜੇ ਵੀ ਕੱਢੀ ਕਢਾਈ ਜਾਂਦੇ ਆ। ਤੇ ਮੀਂਹ ਪੈਣ ਦੇ ਕਾਰਨ ਬਾਈ ਜੀ ਆ ਜਿਹੜੀ ਦੋ ਦਿਨ ਦੀ ਝੜੀ ਲੱਗੀ ਆ, ਡਾਟ ਲੱਗੀ ਸੀ ਵਿਚਾਰੇ ਦੇ ਊਂ ਤਾਂ, ਤੇ ਪਰ ਡਾਟ ਬਾਈ ਜੀ ਇਹ ਡਿੱਗ ਪਈ ਆ। ਜੇ ਕਿਤੇ ਮਾਲਕ ਦਾ ਸ਼ੁਕਰ ਆ ਰਾਤ ਬਰਾਤੇ ਡਿੱਗਦੀ ਬਾਈ ਜੀ ਤੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ।
ਕਈ ਮੰਗਾ ਤੂੰ ਯਾਰ, ਕਈ ਲਿਆ ਚਾਚਾ, ਹੈਗੀ ਤਾਂ ਆਹ ਕੱਢਣੀ ਆ ਮਿੱਟੀ ਸਾਰੀ, ਫੇਰ ਆ ਇੱਕ ਮਿੰਟ ਲੋਡ ਆਊ।
ਤੇ ਕੁਦਰਤ ਦੇ ਰੰਗ ਆ ਬਾਈ ਜੀ, ਮਾਲਕ ਨੇ ਸਾਰੇ ਪਰਿਵਾਰ ਨੂੰ ਅੰਦਰੋਂ ਬਾਹਰ ਟਾਲਤਾ, ਟਾਲੇ ਤੋਂ ਬਾਅਦ ਡਿੱਗੀ ਆ।
ਕਹੀ ਹੈਗੀ ਤਾਂ ਛੇਤੀ ਕਰ ਹੱਲ।
ਆ ਬਾਈ ਜੀ ਬੈੱਡ ਬੁੱਡ ਵਿਚਾਰੇ ਦੇ ਟੁੱਟ ਗਏ ਆ, ਪੇਟੀ ਸੀਗੀ ਇਹ ਟੁੱਟ ਗਈ ਆ, ਵਿੱਚ ਲੀੜੇ ਕੱਪੜੇ ਆ। ਆ ਵਿਚਾਰੇ ਮੁੰਡੇ ਲੱਗੇ ਪਏ ਆ ਤੇ ਬਾਈ ਜੀ ਸਮਾਨ ਕੱਢੀ ਜਾਂਦੇ ਆ।
ਗਰੀਬ ਬੰਦਾ ਰਕਸ਼ਾ ਚਲਾਉਂਦਾ।
ਗਰੀਬ ਬੰਦਾ ਸੀ ਵਿਚਾਰਾ, ਚਲਾਉਂਦਾ ਰਕਸ਼ਾ ਬਾਈ ਜੀ। ਇੱਥੇ ਕਿਤੇ ਵਿਚਾਰਾ ਫਿਰਦਾ ਹੋਣਾ, ਉਹ ਵੀ ਤੁਹਾਨੂੰ ਬਾਈ ਵਿਖਾ ਕਰ ਦਿੰਨੇ ਆ। ਉਹ ਵਿਚਾਰੇ ਦੀ ਮੁਟਿਆਰ ਆ, ਕੁੜੀ ਆ, ਉਹ ਬਾਈ ਜੀ ਰੋਈ ਜਾ ਰਹੀ ਆ। ਠੀਕ ਆ, ਤੇ ਇੱਥੇ ਹੀ ਹੋਣਾ ਬਾਈ ਵਿਚਾਰਾ ਕਿਤੇ ਫਿਰਦਾ। ਤੇ ਬਾਈ ਜੀ ਜੇ ਕਿਸੇ ਵੀਰ ਕੋਲੇ, ਜਿਹਦੇ ਕੋਲੇ ਵੀਡੀਓ ਪਹੁੰਚਦੀ ਆ, ਵਿਚਾਰੇ ਗਰੀਬ ਦੀ ਇਹਦੀ ਮਦਦ ਜੇ ਕੋਈ ਭਰਾ ਕਰ ਸਕਦਾ, ਤੇ ਵਿਚਾਰੇ ਦੇ ਇੱਕ ਹੀ ਛੱਤ ਸੀਗੀ ਵਿਚਾਰੇ ਦੇ, ਕੋਈ ਹੋਰ ਕਮਰਾ ਵੀ ਹੈ ਨਹੀਂਗਾ। ਜੇ ਕੋਈ ਵੀਰ ਮਦਦ ਕਰ ਸਕਦਾ, ਵਿਚਾਰੇ ਗਰੀਬ ਦੀ ਮਦਦ ਵੱਧ ਤੋਂ ਵੱਧ ਕਰੋ। ਤੇ ਵੀਰੇ ਵੀਡੀਓ ਬਾਈ ਬਣ ਕੇ ਅੱਗੇ ਸ਼ੇਅਰ ਕਰ ਦਿਓ, ਹੋਰ ਵੀਰਾਂ ਭਰਾਵਾਂ ਕੋਲੇ ਕਿਸੇ ਕੋਲੇ ਪਹੁੰਚ ਜੇ, ਦਾਨੀ ਸੱਜਣ ਕੋਲੇ, ਕੋਈ ਦਾਨੀ ਸੱਜਣ ਵੀਰ ਵਿਚਾਰਾ ਇਹਦੀ ਵਿਚਾਰੇ ਦੀ ਹੈਲਪ ਕਰ ਸਕੇ ਬਾਈ।
ਆਪ ਖਾ ਲਾ।
ਤੇ ਧੰਨਵਾਦ ਬਾਈ ਜੀ।
ਤਾਰ ਲਾਓ।